ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਸਾਡੇ YouTube channel kabaddi HiFi ਨੂੰ subscribe ਕਰੋ, ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਦੇਖੋ ਗੋਪੀ ਫਰੰਦੀਪੁਰ ਨੇ ਪ੍ਰੀਤ ਲੱਧੂ ਬਾਰੇ ਕੀ ਕਿਹਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਨਾ ਭੁੱਲਣਾ।
ਜੀ ਕੀ ਹਾਲ ਚਾਲ ਗਰੁੱਪ ਵਾਲਿਆਂ ਦਾ? ਠੀਕ ਠਾਕ? ਕੋਈ ਗੱਲ ਨਹੀਂ, ਛੋਟਾ ਵਾ ਜੇ ਨਾ ਸਮਝੇ, ਸਮਝ ਨਹੀਂ ਹੈਗੀ ਉਹਨੂੰ ਤੇ ਬਾਕੀ ਕੋਈ ਨਹੀਂ, ਆਪਣਾ ਭਰਾ ਵਾ, ਕੋਈ ਗੱਲ ਨਹੀਂ, ਬੋਲ ਲੈਂਦੇ ਫਿਰ ਕੀ ਹੈ। ਜੇ ਕੋਈ ਬੋਲਦਾ ਤੇ ਕਿਸੇ ਦੇ ਨਾਲ ਕੋਈ ਛੋਟਾ ਨਹੀਂ ਹੋ ਜਾਂਦਾ। ਬਾਕੀ ਜਿੰਨੀ ਲੰਮੀ ਆਪਾਂ ਕਬੱਡੀ ਖੇਡਣ ਦੇ ਆ ਤੇ ਬਾਕੀ ਚਲੋ ਆਪਣਾ ਭਰਾ ਵਾ ਨਿੱਕਾ, ਆਪਾਂ ਉਹਦੇ ਘਰੋਂ ਖਾਧਾ, ਉਹਨੇ ਆਪਣੇ ਘਰੋਂ ਖਾਧਾ, ਆਪਾਂ ਨੂੰ ਮਾੜਾ ਨਹੀਂ ਕਹਿ ਸਕਦੇ ਹਨਾ। ਕਈ ਵਾਰ ਸਮਾਂ ਹੀ ਇਹੋ ਜਿਹਾ ਹੁੰਦਾ ਕਿ ਜਿਹੜੇ ਸਮੇਂ 'ਚ ਨਹੀਂ ਪਤਾ ਲੱਗਦਾ ਕੁਛ, ਉਹ ਸਮਾਂ ਮਾੜਾ ਹੋਊਗਾ ਕੋਈ ਜਿਹੜਾ ਸਮਾਂ ਆਉਂਦਿਆ ਮਾੜਾ। ਤੇ ਬਾਕੀ ਕੋਈ ਗੱਲ ਨਹੀਂ, ਆਪਣਾ ਭਰਾ ਵਾ ਛੋਟਾ, ਆਪਾਂ ਉਹਦੇ ਬਾਰੇ ਮਾੜਾ ਨਹੀਂ ਕਹਿਣਾ, ਨਾ ਮਾੜਾ ਕਹਿ ਸਕਦੇ ਹਾਂ ਆਪਾਂ ਤੇ ਨਾ ਹੀ ਮਾੜਾ ਆਪਾਂ ਸੋਚ ਸਕਦੇ ਹਾਂ। ਤੇ ਗੱਲਾਂ ਲੰਬੀਆਂ ਨਿਕਲੀ ਜਾਣੀਆਂ ਮੁੜ ਕੇ ਤੇ ਉਹਨਾਂ ਦਾ ਫਾਇਦਾ ਨਹੀਂ ਕੋਈ। ਬਾਕੀ ਆਪਣਾ ਛੋਟਾ ਭਰਾ ਵਾ, ਤੁਸੀਂ ਜਿੰਨੇ ਮੇਰੇ ਪਿਆਰ ਕਰਦੇ ਆ ਇਸ ਗਰੁੱਪ 'ਚ, ਆਪਾਂ ਪ੍ਰੀਤ ਬਾਰੇ ਕੋਈ ਮਾੜੀ ਗੱਲ ਨਹੀਂ ਕਰਨੀ, ਆਪਣਾ ਵੀਰ ਆ ਤੇ ਸਾਰੀ ਉਮਰ ਉਹਨੇ ਆਪਣਾ ਛੋਟਾ ਵੀਰ ਹੀ ਰਹਿਣਾ ਵਾ, ਆਪਾਂ ਉਹਦੇ ਬਾਰੇ ਮਾੜਾ ਨਹੀਂ ਕਹਿ ਸਕਦੇ ਕੁਛ ਵੀ। ਇਹ ਤੇ ਨੋਰਮਲ ਗੱਲਾਂ ਹੁੰਦੀਆਂ ਜਿਹੜੀਆਂ ਟੀਮ ਦੇ ਵਿੱਚ ਹੋ ਜਾਂਦੀਆਂ ਅਕਸਰ, ਉਹ ਨੋਰਮਲ ਗੱਲਾਂ ਕਰਦੇ ਆ ਉਹ ਤੇ।